ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਾਡੇ ਇਲਾਕੇ ਦੀ, ਸਾਡੇ ਘਰ ਦੀ, ਪਿੰਡ ਦੀ, ਪਿੰਡ ਗੰਧੂਵਾਲ ਆ, ਬੇਟ ਇਲਾਕਾ ਸ਼੍ਰੀ ਹਰਗੋਬਿੰਦਪੁਰ ਦੇ ਲਾਗੇ। ਬਿਆਸ ਬਿਆਸ ਦਰਿਆ ਦੀ ਮਾਰ ਵੇਖੋ ਕਿਵੇਂ ਵੱਜੀ ਆ। ਇਹ ਸਾਡੀਆਂ ਫਸਲਾਂ ਨੇ, ਝੋਨਾ ਨੇ ਸਾਡਾ ਸਾਰਾ ਡੁੱਬ ਚੁੱਕਿਆ ਵਾ। ਅਸੀਂ ਜਵਾਰ ਬੀਜੀ ਸੀਗੀ, ਉਹ ਵੀ ਸਾਰੀ ਸਾਡੀ ਜਿਹੜੀ ਆ ਤਹਿਸ ਨਹਿਸ ਕਰਤੀ ਆ ਪਾਣੀ ਨੇ। ਫਿਰ ਸਾਡੀ ਤਿਲੀ ਸੀਗੀ, ਦਰਖਤ ਲਾਏ ਸੀਗੇ, ਸਾਰਾ ਕੁਝ ਹੀ ਮਤਲਬ ਕੁਛ ਵੀ ਨਹੀਂ ਰਿਹਾ ਹੈਗਾ। ਅਤੇ ਹੁਣ ਅੱਜ ਮੰਮੀ ਡੈਡੀ ਸਾਡੇ ਗਏ ਸੀਗੇ ਘਰ ਵੇਖਣ, ਅਸੀਂ ਤਾਂ ਘਰ ਤੋਂ ਬਾਹਰ ਸੀਗੇ ਅਤੇ ਚਲੋ ਉਹ ਗਏ ਸੀਗੇ ਘਰ ਵੇਖਣ। ਸਾਡੇ ਘਰ ਵਿੱਚ ਵੀ ਪਾਣੀ ਆ ਚੁੱਕਾ ਸੀਗਾ ਸਾਰੇ 'ਚ। ਘਰ 'ਚੋਂ ਪਾਣੀ ਹੁਣ ਥੋੜ੍ਹਾ ਬਾਹਰ ਗਿਆ ਵਾ, ਲੇਕਿਨ ਪੈਲੀਆਂ ਦੇ ਵਿੱਚੋਂ ਪਾਣੀ ਜਿਹੜਾ ਬਾਹਰ ਨਹੀਂ ਗਿਆ। ਆਹ ਸਾਡਾ ਘਰ ਆ ਅਤੇ ਮਤਲਬ ਕੀ ਕਹਿ ਸਕੀਏ, ਬੜਾ ਦੁੱਖ ਹੁੰਦਾ ਜਦੋਂ ਸਾਡੇ ਮੰਮੀ ਡੈਡੀ ਉੱਥੋਂ ਵੇਖ ਕੇ ਆਏ ਆ ਨਾ। ਅਤੇ ਜਦੋਂ ਸਾਡੇ ਮੰਮੀ ਡੈਡੀ ਉੱਥੋਂ ਵੇਖ ਕੇ ਆਏ, ਆਣ ਕੇ ਉਹ ਕੱਲ੍ਹ ਦੇ ਇੱਕਦਮ ਮਤਲਬ ਸੈਡ ਹੋਏ ਆ, ਬਿਮਾਰ ਹੋ ਗਏ ਆ, ਫਸਲਾਂ ਵੇਖ ਕੇ, ਘਰ ਵੇਖ ਕੇ, ਆ ਕੀ ਹਾਲਤ ਬਣ ਗਏ ਆ ਘਰ ਦੇ। ਅਤੇ ਮਤਲਬ ਕੁਛ ਵੀ ਬੋਲਿਆ ਨਹੀਂ ਜਾਂਦਾ ਕਿ ਹੜ੍ਹਾਂ ਦੀ ਮਾਰ ਨੇ ਇੰਨਾ ਕੁ ਬਰਬਾਦ ਕਰਤਾ ਕਿ ਕੁਝ ਵੀ ਨਹੀਂ ਰਹਿਣ ਦਿੱਤਾ ਹੈਗਾ। ਆਹ ਕਮਰਿਆਂ ਦੀ ਹਾਲਤ ਵੀ ਤੁਸੀਂ ਵੇਖ ਸਕਦੇ ਜੇ, ਕਿੱਡੀ ਮਾੜੀ ਹੋਈ ਪਈ ਆ। ਅਤੇ ਜਦੋਂ ਕੱਲ੍ਹ ਗਏ ਸੀਗੇ ਮੰਮੀ ਹੋਣੀ, ਉਦੋਂ ਫਿਰ ਪਾਣੀ ਉਸੇ ਟਾਈਮ ਫਿਰ ਚੜ੍ਹਨ ਲੱਗ ਗਿਆ। ਸੜਕ 'ਤੇ ਵੀ ਅਜੇ ਲੱਕ ਲੱਕ ਤੱਕ ਪਾਣੀ ਆ ਅਤੇ ਸਾਡੀ ਕੋਈ ਵੀ ਫਸਲ ਨਹੀਂ ਬਚੀ, ਕੋਈ ਝੋਨਾ ਨਹੀਂ ਬਚਿਆ, ਕੋਈ ਮੱਕੀ ਨਹੀਂ ਬਚੀ, ਕੋਈ ਤਿੱਲੀ ਨਹੀਂ, ਕੋਈ ਦਰਖਤ ਨਹੀਂ ਸਾਡਾ ਰਹਿ ਗਿਆ, ਸਾਰਾ ਕੁਛ ਹੀ। ਆਹ ਜਿਹੜਾ ਸਾਡਾ ਬੈੱਡ ਨੀਚੇ ਵਾਲਾ ਨਾ, ਇੰਨਾ ਇੰਨਾ ਪਾਣੀ ਸਾਡੇ ਕਮਰਿਆਂ ਦੇ ਵਿੱਚ ਖੜ੍ਹਾ ਸੀਗਾ, ਤੁਹਾਨੂੰ ਨਿਸ਼ਾਨ ਦਿਖ ਰਹੇ ਹੋਣਗੇ। ਅਤੇ ਫਿਰ ਬਿਆਸ ਦਰਿਆ ਵਿੱਚ ਪਾਣੀ ਛੱਡਿਆ ਗਿਆ, ਪਾਣੀ ਫਿਰ ਚੜ੍ਹ ਰਿਹਾ ਵਾ। ਇਹ ਆ ਪਿੰਡ ਗੰਧੂਵਾਲ ਦੀ ਖਬਰ, ਸ਼੍ਰੀ ਹਰਗੋਬਿੰਦਪੁਰ ਬੇਟ ਇਲਾਕਾ, ਰੜਾ ਮੋੜ ਦੇ ਨੇੜੇ। ਅਤੇ ਬਹੁਤ ਹੀ ਮਾੜਾ ਹਾਲ ਹੋਇਆ ਪਿਆ ਵਾ ਫਸਲਾਂ ਦਾ, ਘਰਾਂ ਦਾ, ਕੁਛ ਵੀ ਬੋਲਿਆ ਨਹੀਂ ਜਾ ਸਕਦਾ। ਆਪਾਂ ਕੀ ਕਹਿ ਸਕਦੇ ਹਾਂ, ਕੁਝ ਵੀ ਸਾਨੂੰ ਸਮਝ ਨਹੀਂ ਆ ਰਹੀ।